ਸਿੱਖੀ ਇੱਕ ਅਮਲ ਦੀ ਜ਼ਿੰਦਗੀ ਏ, ਇਹ ਬਦਲ ਜਾਵੇ ਕੋਈ ਭੇਖ ਨਹੀਂ। ਤਵਾਰੀਖ ਹੈ ਕੋਈ ਕਹਾਣੀ ਨਹੀਂ, ਸਚਾਈ ਹੈ ਕੋਈ ਲੇਖ ਨਹੀਂ। ਇਹ ਗਲ ਜਾਵੇ ਕੋਈ ਕਾਗਜ਼ ਨਹੀਂ, ਇਹ ਮਿਟ ਜਾਵੇ ਕੋਈ ਰੇਖ ਨਹੀਂ। ਇਹ ਮਿਲਦੀ ਹੈ ਸਿਰ ਲੱਥਾਂ ਨੂੰ, ਇਹਨੂੰ ਹਰ ਕੋਈ ਸਕਦਾ ਵੇਖ ਨਹੀਂ। ਜਿਨ੍ਹਾਂ ਨੇ ਕਦੇ ਵੀ ਤੱਕੀ ਨਹੀਂ, ਉਹਨਾਂ ਦੇ ਭਾਣੇ ਲੱਡੂ ਨੇ। ਉਹ ਸਾਗਰ ਕੀ ਜਾਣਨ ਸਾਗਰ ਦੀ, ਜੋ ਆਪ ਹੀ ਖੂਹ ਦੇ ਡੱਡੂ ਨੇ। ਸਿੱਖ ਮਜ਼ਹਬ ਕਿਸੇ ਲਈ ਗੈਰ ਨਹੀਂ, ਵੈਰੀ ਦਾ ਭਲਾ ਮਨਾ ਸਕਦਾ ਹੈ। ਇਹ ਰਾਮ ਮੁਹੰਮਦ ਈਸਾ ਦਾ ਸਿੱਖ ਚੋਂ ਦੀਦਾਰ ਕਰਾ ਸਕਦਾ ਹੈ। ਹਿੰਦੂ ਰਹਿ ਕੇ ਮੋਮਨ ਬਣ ਕੇ ਹਰ ਕੋਈ ਸਿੱਖ ਕਹਾ ਸਕਦਾ ਹੈ। ਭਲਾ ਦੱਸੋ ਖਾਂ, ਇਸ ਦੁਨੀਆ 'ਚ ਕੋਈ ਐਸਾ ਮਜ਼ਹਬ ਵਿਖਾ ਸਕਦਾ ਹੈ? ਜੋ ਚਾਹੁੰਦੇ ਨੇ ਉਹ ਮਿਟ ਜਾਵੇ, ਉਹਨਾਂ ਨੂੰ ਮੇਰਾ ਕਹਿਣਾ ਹੈ, ਇਹ ਪੰਥ ਹੈ ਬਾਜਾਂ ਵਾਲੇ ਦਾ, ਚੜ੍ਹਦੀ ਕਲਾ ਵਿੱਚ ਰਹਿਣਾ ਹੈ। ਇਹ ਧਰਮ ਔਰੰਗੇ ਜ਼ਾਲਮ ਤੋਂ ਕਦੇ ਕਿਸੇ ਤਰ੍ਹਾਂ ਵੀ ਮੁੱਕਿਆ ਨਹੀਂ। ਨਾਲ ਖੂਨ ਦੇ ਪਲਿਆ ਇਹ ਬੂਟਾ ਅਹਿਮਦ ਸ਼ਾਹ ਤੋਂ ਵੀ ਸੁੱਕਿਆ ਨਹੀਂ। ਕਾਫਲਾ ਇਹ ਸਿਰ ਲੱਥਾਂ ਦਾ ਅੰਗਰੇਜ਼ਾਂ ਤੋਂ ਵੀ ਰੁਕਿਆ ਨਹੀਂ। ਫਿਰ ਗੱਲ ਕੀ, ਕਿਸੇ ਹਕੂਮਤ ਦੇ ਅੱਗੇ ਅੱਜ ਤੀਕਰ ਝੁਕਿਆ ਨਹੀਂ। ਜੋ ਹੁਣ ਵੀ ਪੈਰੀਂ ਰੜਕੇਗਾ, ਅਸੀਂ ਕੱਢਾਂਗੇ ਉਹ ਕੰਡਾ ਵੀ। ਦਾਨੇ ਨੂੰ ਇਸ਼ਾਰਾ ਹੀ ਕਾਫੀ ਹੈ, ਮੂਰਖ ਨੂੰ ਘੱਟ ਏ ਡੰਡਾ ਵੀ। ਕਈ ਵੇਖ ਵੇਖ ਕੇ ਸਿੰਘਾਂ ਨੂੰ ਐਵੇਂ ਪਏ ਨੱਕ ਚੜ੍ਹਾਉਂਦੇ ਨੇ। ਕਈ ਦਾੜ੍ਹੀਆਂ ਮੁੱਛਾਂ ਵਾਲੇ ਹੀ ਨਿੱਤ ਨਵੇਂ ਮਜ਼ਾਕ ਉਡਾਉਂਦੇ ਨੇ। ਬੰਦੇ ਦੀ ਉਹ ਅਸਲੀ ਸੂਰਤ ਦਾ ਉਹ ਖੁਰਾ ਮਿਟਾਉਣਾ ਚਾਹੁੰਦੇ ਨੇ, ਪਰ ਦਾੜ੍ਹੀਆਂ ਮੁੱਛਾਂ ਵਾਲੇ ਹੀ ਦੁਨੀਆ ਤੇ ਮਰਦ ਸਦਾਉਂਦੇ ਨੇ। ਕੀ ਭੋਲੇ ਨੇ ਉਹ ਜਾਣਦੇ ਨਹੀਂ ਕਿ ਜਿੰਨੇ ਪਰਉਪਕਾਰੀ ਸਨ ਜਾਂ ਜਿੰਨੇ ਪੀਰ ਅਵਤਾਰ ਹੋਏ, ਸਭੇ ਹੀ ਕੇਸਾਧਾਰੀ ਸਨ। ਕੀ ਸਾਡੇ ਨੌਵੇਂ ਗੁਰ ਨੇ ਦੱਸੋ ਹਿੰਦੂ ਧਰਮ ਬਚਾਇਆ ਨਹੀਂ? ਭਾਰਤ ਲਈ ਦਸਮੇਸ਼ ਨੇ ਦੱਸੋ ਕੀ ਕੀ ਕਸ਼ਟ ਉਠਾਇਆ ਨਹੀਂ? ਕੀ ਗਜਨੀ ਜਾਂਦੀਆਂ ਬੱਚੀਆਂ ਨੂੰ ਸਿੰਘਾਂ ਨੇ ਛੁਡਵਾਇਆ ਨਹੀਂ? ਕੀ ਵੱਧ ਕੇ ਹਿੰਦ ਆਜ਼ਾਦੀ ਲਈ ਇਹਨਾਂ ਨੇ ਹਿੱਸਾ ਪਾਇਆ ਨਹੀਂ? ਫੇਰ ਵੀ ਕਈਆਂ ਵੀਰਾਂ ਦਾ ਮੂੰਹ ਕੰਨਾਂ ਤੀਕਰ ਪਾਟਾ ਏ, ਪਰ ਦੋਸ਼ ਕਿਸੇ ਨੂੰ ਦਈਏ ਕੀ, ਆਪਣੇ ਪ੍ਰਚਾਰ ਦਾ ਘਾਟਾ ਏ। ਸਿੱਖੀ ਇੱਕ ਅਮਲ ਦੀ ਜ਼ਿੰਦਗੀ ਏ, ਇਹ ਬਦਲ ਜਾਵੇ ਕੋਈ ਭੇਖ ਨਹੀਂ। ਤਵਾਰੀਖ ਹੈ ਕੋਈ ਕਹਾਣੀ ਨਹੀਂ, ਸਚਾਈ ਹੈ ਕੋਈ ਲੇਖ ਨਹੀਂ। ਇਹ ਗਲ ਜਾਵੇ ਕੋਈ ਕਾਗਜ਼ ਨਹੀਂ, ਇਹ ਮਿਟ ਜਾਵੇ ਕੋਈ ਰੇਖ ਨਹੀਂ। ਇਹ ਮਿਲਦੀ ਹੈ ਸਿਰ ਲੱਥਾਂ ਨੂੰ, ਇਹਨੂੰ ਹਰ ਕੋਈ ਸਕਦਾ ਵੇਖ ਨਹੀਂ। ਜਿਨ੍ਹਾਂ ਨੇ ਕਦੇ ਵੀ ਤੱਕੀ ਨਹੀਂ, ਉਹਨਾਂ ਦੇ ਭਾਣੇ ਲੱਡੂ ਨੇ। ਉਹ ਸਾਗਰ ਕੀ ਜਾਣਨ ਸਾਗਰ ਦੀ, ਜੋ ਆਪ ਹੀ ਖੂਹ ਦੇ ਡੱਡੂ ਨੇ। ਸਿੱਖ ਮਜ਼ਹਬ ਕਿਸੇ ਲਈ ਗੈਰ ਨਹੀਂ, ਵੈਰੀ ਦਾ ਭਲਾ ਮਨਾ ਸਕਦਾ ਹੈ। ਇਹ ਰਾਮ ਮੁਹੰਮਦ ਈਸਾ ਦਾ ਸਿੱਖ ਚੋਂ ਦੀਦਾਰ ਕਰਾ ਸਕਦਾ ਹੈ। ਹਿੰਦੂ ਰਹਿ ਕੇ ਮੋਮਨ ਬਣ ਕੇ ਹਰ ਕੋਈ ਸਿੱਖ ਕਹਾ ਸਕਦਾ ਹੈ। ਭਲਾ ਦੱਸੋ ਖਾਂ, ਇਸ ਦੁਨੀਆ 'ਚ ਕੋਈ ਐਸਾ ਮਜ਼ਹਬ ਵਿਖਾ ਸਕਦਾ ਹੈ?
ਜੋ ਚਾਹੁੰਦੇ ਨੇ ਉਹ ਮਿਟ ਜਾਵੇ, ਉਹਨਾਂ ਨੂੰ ਮੇਰਾ ਕਹਿਣਾ ਏ, ਇਹ ਪੰਥ ਹੈ ਬਾਜਾਂ ਵਾਲੇ ਦਾ, ਚੜ੍ਹਦੀ ਕਲਾ ਵਿੱਚ ਰਹਿਣਾ ਏ। ਇਹ ਧਰਮ ਔਰੰਗੇ ਜ਼ਾਲਮ ਤੋਂ ਕਦੇ ਕਿਸੇ ਤਰ੍ਹਾਂ ਵੀ ਮੁੱਕਿਆ ਨਹੀਂ। ਨਾਲ ਖੂਨ ਦੇ ਪਲਿਆ ਇਹ ਬੂਟਾ ਅਹਿਮਦ ਸ਼ਾਹ ਤੋਂ ਵੀ ਸੁੱਕਿਆ ਨਹੀਂ। ਕਾਫ਼ਲਾ ਇਹ ਸਿਰ ਲੱਥਾਂ ਦਾ ਅੰਗਰੇਜ਼ਾਂ ਤੋਂ ਵੀ ਰੁਕਿਆ ਨਹੀਂ। ਫਿਰ ਗੱਲ ਕੀ ਕਿਸੇ ਹਕੂਮਤ ਦੇ ਅੱਗੇ ਅੱਜ ਤੀਕਰ ਝੁਕਿਆ ਨਹੀਂ। ਜੋ ਹੁਣ ਵੀ ਪੈਰੀਂ ਰੜਕੇਗਾ, ਅਸੀਂ ਕੱਢਾਂਗੇ ਉਹ ਕੰਡਾ ਵੀ। ਦਾਨੇ ਨੂੰ ਇਸ਼ਾਰਾ ਹੀ ਕਾਫ਼ੀ ਏ, ਮੂਰਖ ਨੂੰ ਘੱਟ ਏ ਡੰਡਾ ਵੀ। ਕਈ ਵੇਖ ਵੇਖ ਕੇ ਸਿੰਘਾਂ ਨੂੰ ਐਵੇਂ ਪਏ ਨੱਕ ਚੜ੍ਹਾਉਂਦੇ ਨੇ। ਕਈ ਦਾੜ੍ਹੀਆਂ ਮੁੱਛਾਂ ਵਾਲੇ ਹੀ ਨਿੱਤ ਨਵੇਂ ਮਜ਼ਾਕ ਉਡਾਉਂਦੇ ਨੇ। ਬੰਦੇ ਦੀ ਉਹ ਅਸਲੀ ਸੂਰਤ ਦਾ ਉਹ ਖੁਰਾ ਮਿਟਾਉਣਾ ਚਾਹੁੰਦੇ ਨੇ, ਪਰ ਦਾੜ੍ਹੀਆਂ ਮੁੱਛਾਂ ਵਾਲੇ ਹੀ ਦੁਨੀਆ ਤੇ ਮਰਦ ਸਦਾਉਂਦੇ ਨੇ। ਕੀ ਭੋਲੇ ਨੇ ਉਹ ਜਾਣਦੇ ਨਹੀਂ ਕਿ ਜਿੰਨੇ ਪਰਉਪਕਾਰੀ ਸਨ ਜਾਂ ਜਿੰਨੇ ਪੀਰ ਅਵਤਾਰ ਹੋਏ, ਸਭੇ ਹੀ ਕੇਸਾਧਾਰੀ ਸਨ। ਕੀ ਸਾਡੇ ਨੌਵੇਂ ਗੁਰ ਨੇ ਦੱਸੋ ਹਿੰਦੂ ਧਰਮ ਬਚਾਇਆ ਨਹੀਂ? ਭਾਰਤ ਲਈ ਦਸਮੇਸ਼ ਨੇ ਦੱਸੋ ਕੀ ਕੀ ਕਸ਼ਟ ਉਠਾਇਆ ਨਹੀਂ? ਕੀ ਗਜਨੀ ਜਾਂਦੀਆਂ ਬੱਚੀਆਂ ਨੂੰ ਸਿੰਘਾਂ ਨੇ ਛੁਡਵਾਇਆ ਨਹੀਂ? ਕੀ ਵਧ ਕੇ ਹਿੰਦ ਆਜ਼ਾਦੀ ਲਈ ਇਹਨਾਂ ਨੇ ਹਿੱਸਾ ਪਾਇਆ ਨਹੀਂ? ਫੇਰ ਵੀ ਕਈਆਂ ਵੀਰਾਂ ਦਾ ਮੂੰਹ ਕੰਨਾਂ ਤੀਕਰ ਪਾਟਾ ਏ, ਪਰ ਦੋਸ਼ ਕਿਸੇ ਨੂੰ ਦਈਏ ਕੀ, ਆਪਣੇ ਪ੍ਰਚਾਰ ਦਾ ਘਾਟਾ ਏ।